ਹਰੇ ਤੇ ਪੀਲੇ ਰੰਗ ਦੇ ਆਟੋ ਦੇ ਵਿੱਚ ਟੋਰ ਦੇ ਨਾਲ ਬੈਠ ਕੇ ਆਉਂਦੇ ਇਸ ਸ਼ਖਸ ਤੋਂ ਜ਼ਰਾ ਸਾਵਧਾਨ ਰਹੋ। ਇਸ ਦੇ ਵੱਲੋਂ ਅਜਿਹੇ ਸ਼ਾਤਿਰ ਤਰੀਕੇ ਦੇ ਨਾਲ ਕਾਂਡ ਕੀਤੇ ਜਾ ਰਹੇ ਸੀ ਕਿ ਪੁਲਿਸ ਦੀ ਵੀ ਇਸ ਸ਼ਖਸ ਨੇ ਨੀਂਦ ਤੱਕ ਉਡਾ ਛੱਡੀ ਸੀ। ਦਰਅਸਲ ਇਸ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਹਾਈਟੈਕ ਨਾਕਾ ਲਗਾ ਕੇ ਚੜਾਇਆ ਕਾਬੂ ਕੀਤਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਆਰੋਪੀ, ਜਿਸ ਦੀ ਉਮਰ ਤੇਈ ਸਾਲ ਹੈ, ਗੁਰਵਿੰਦਰ ਇਸ ਦਾ ਨਾਮ ਹੈ, ਜੋ ਕਿ ਮੰਦਰਾਂ ਦੇ ਵਿੱਚ ਚੋਰੀ ਕਰਦਾ ਸੀ। ਆਟੋ ਦੇ ਉੱਤੇ ਸਵਾਰ ਹੋ ਕੇ ਆਉਂਦਾ ਸੀ ਤਾਂ ਮੰਦਰਾਂ ਨੂੰ ਇਸ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਹਾਲ ਹੀ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਮੰਦਰਾਂ ਵਿੱਚ ਚੋਰੀ ਦੀਆਂ ਪੰਜ ਘਟਨਾਵਾਂ ਸਾਹਮਣੇ ਆਈਆਂ ਸਨ। ਇਹਨਾਂ ਦੇ ਵਿੱਚੋਂ ਇੱਕ ਘਟਨਾ ਚੌਦਾਂ ਦਸੰਬਰ ਨੂੰ ਵਾਪਰੀ ਸੀ, ਜਿੱਥੇ ਪੁਲਿਸ ਨੇ ਪੁਜਾਰੀ ਪਰਸ਼ੁਰਾਮ ਵਿਆਸ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਸੀ। ਸ਼ਿਕਾਇਤ ਅਨੁਸਾਰ ਅਣਪਛਾਤੇ ਚੋਰ ਦਾਨ ਬਾਕਸ, ਜਿਸ ਦੇ ਵਿੱਚ ਕਰੀਬ ਚਾਰ ਹਜ਼ਾਰ ਰੁਪਏ ਦੀ ਨਕਦੀ ਸੀ, ਲੈ ਕੇ ਫਰਾਰ ਹੋ ਗਿਆ ਸੀ। ਜਾਂਚ ਦੌਰਾਨ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਮੁਲਜ਼ਮ ਨੂੰ ਟਰੇਸ ਕੀਤਾ, ਜਿਸ ਦੇ ਵਿੱਚ ਉਹ ਇੱਕ ਆਟੋ ਦੇ ਵਿੱਚ ਮੌਕੇ ਤੇ ਪਹੁੰਚਦਾ ਨਜ਼ਰ ਆ ਰਿਹਾ ਸੀ। ਆਟੋ ਦੇ ਰਜਿਸਟ੍ਰੇਸ਼ਨ ਨੰਬਰ ਨੂੰ ਟਰੇਸ ਕਰਕੇ ਮੁਲਜ਼ਮ ਨੂੰ ਕਾਬੂ ਕੀਤਾ। ਪੁਲਿਸ ਨੇ ਚੋਰੀ ਕੀਤਾ ਦਾਨ ਬਾਕਸ, ਕੁਝ ਨਕਦੀ ਅਤੇ ਘਟਨਾ ਦੇ ਵਿੱਚ ਵਰਤਿਆ ਆਟੋ ਵੀ ਬਰਾਮਦ ਕੀਤਾ ਹੈ। ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ। ਪੁਲਿਸ ਹੁਣ ਹੋਰ ਮੰਦਰਾਂ ਵਿੱਚ ਚੋਰੀ ਦੀਆਂ ਘਟਨਾਵਾਂ ਵਿੱਚ ਉਸ ਦੀ ਸ਼ਮੂਲੀਅਤ ਬਾਰੇ ਵੀ ਜਾਂਚ ਕਰ ਰਹੀ ਹੈ। ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਧਨਾਸ ਤੇ ਰਹਿਣ ਵਾਲੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀ, ਜਿਹੜਾ ਕਿ ਮੰਦਿਰਾਂ ਦੇ ਵਿੱਚੋਂ ਚੋਰੀ ਕਰਦਾ ਸੀ, ਤੇ ਹੁਣ ਇਸ ਸ਼ਾਤਿਰ ਚੋਰ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ, ਜੋ ਆਟੋ ਦੇ ਵਿੱਚ ਬੈਠ ਕੇ ਆਉਂਦਾ ਸੀ ਤਾਂ ਇਸ ਦੇ ਵੱਲੋਂ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਹਰੇ ਤੇ ਪੀਲੇ ਰੰਗ ਦੇ ਆਟੋ ਦੇ ਵਿੱਚ ਟੋਰ ਦੇ ਨਾਲ ਬੈਠ ਕੇ ਆਉਂਦੇ ਇਸ ਸ਼ਖਸ ਤੋਂ ਜ਼ਰਾ ਸਾਵਧਾਨ ਰਹੋ। ਇਸ ਦੇ ਵੱਲੋਂ ਅਜਿਹੇ ਸ਼ਾਤਿਰ ਤਰੀਕੇ ਦੇ ਨਾਲ ਕਾਂਡ ਕੀਤੇ ਜਾ ਰਹੇ ਸੀ ਕਿ ਪੁਲਿਸ ਦੀ ਵੀ ਇਸ ਸ਼ਖਸ ਨੇ ਨੀਂਦ ਤੱਕ ਉਡਾ ਛੱਡੀ ਸੀ। ਦਰਅਸਲ ਇਸ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਹਾਈਟੈਕ ਨਾਕਾ ਲਗਾ ਕੇ ਚੜਾਇਆ ਕਾਬੂ ਕੀਤਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਆਰੋਪੀ, ਜਿਸ ਦੀ ਉਮਰ ਤੇਈ ਸਾਲ ਹੈ, ਗੁਰਵਿੰਦਰ ਇਸ ਦਾ ਨਾਮ ਹੈ, ਜੋ ਕਿ ਮੰਦਰਾਂ ਦੇ ਵਿੱਚ ਚੋਰੀ ਕਰਦਾ ਸੀ। ਆਟੋ ਦੇ ਉੱਤੇ ਸਵਾਰ ਹੋ ਕੇ ਆਉਂਦਾ ਸੀ ਤਾਂ ਮੰਦਰਾਂ ਨੂੰ ਇਸ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਹਾਲ ਹੀ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਮੰਦਰਾਂ ਵਿੱਚ ਚੋਰੀ ਦੀਆਂ ਪੰਜ ਘਟਨਾਵਾਂ ਸਾਹਮਣੇ ਆਈਆਂ ਸਨ। ਇਹਨਾਂ ਦੇ ਵਿੱਚੋਂ ਇੱਕ ਘਟਨਾ ਚੌਦਾਂ ਦਸੰਬਰ ਨੂੰ ਵਾਪਰੀ ਸੀ, ਜਿੱਥੇ ਪੁਲਿਸ ਨੇ ਪੁਜਾਰੀ ਪਰਸ਼ੁਰਾਮ ਵਿਆਸ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਸੀ। ਸ਼ਿਕਾਇਤ ਅਨੁਸਾਰ ਅਣਪਛਾਤੇ ਚੋਰ ਦਾਨ ਬਾਕਸ, ਜਿਸ ਦੇ ਵਿੱਚ ਕਰੀਬ ਚਾਰ ਹਜ਼ਾਰ ਰੁਪਏ ਦੀ ਨਕਦੀ ਸੀ, ਲੈ ਕੇ ਫਰਾਰ ਹੋ ਗਿਆ ਸੀ। ਜਾਂਚ ਦੌਰਾਨ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਮੁਲਜ਼ਮ ਨੂੰ ਟਰੇਸ ਕੀਤਾ, ਜਿਸ ਦੇ ਵਿੱਚ ਉਹ ਇੱਕ ਆਟੋ ਦੇ ਵਿੱਚ ਮੌਕੇ ਤੇ ਪਹੁੰਚਦਾ ਨਜ਼ਰ ਆ ਰਿਹਾ ਸੀ। ਆਟੋ ਦੇ ਰਜਿਸਟ੍ਰੇਸ਼ਨ ਨੰਬਰ ਨੂੰ ਟਰੇਸ ਕਰਕੇ ਮੁਲਜ਼ਮ ਨੂੰ ਕਾਬੂ ਕੀਤਾ। ਪੁਲਿਸ ਨੇ ਚੋਰੀ ਕੀਤਾ ਦਾਨ ਬਾਕਸ, ਕੁਝ ਨਕਦੀ ਅਤੇ ਘਟਨਾ ਦੇ ਵਿੱਚ ਵਰਤਿਆ ਆਟੋ ਵੀ ਬਰਾਮਦ ਕੀਤਾ ਹੈ। ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ। ਪੁਲਿਸ ਹੁਣ ਹੋਰ ਮੰਦਰਾਂ ਵਿੱਚ ਚੋਰੀ ਦੀਆਂ ਘਟਨਾਵਾਂ ਵਿੱਚ ਉਸ ਦੀ ਸ਼ਮੂਲੀਅਤ ਬਾਰੇ ਵੀ ਜਾਂਚ ਕਰ ਰਹੀ ਹੈ। ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਤਨਾਸ ਤੇ ਰਹਿਣ ਵਾਲੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀ, ਜਿਹੜਾ ਕਿ ਮੰਦਿਰਾਂ ਦੇ ਵਿੱਚੋਂ ਚੋਰੀ ਕਰਦਾ ਸੀ, ਤੇ ਹੁਣ ਇਸ ਸ਼ਾਤਿਰ ਚੋਰ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ, ਜੋ ਆਟੋ ਦੇ ਵਿੱਚ ਬੈਠ ਕੇ ਆਉਂਦਾ ਸੀ ਤਾਂ ਇਸ ਦੇ ਵੱਲੋਂ ਮੰਦਿਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ।